ਮਾਰ ਜਾ ਪੰਜਾਬੀਆਂ ਦੇ ਵਿਹੜੇ ਵਰਿੰਦਾਵਨ ਰਹਿਣ ਵਾਲਿਆ। ਓ ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਉਹ ਵਰਿੰਦਾਵਨ ਰਹਿਣ ਵਾਲਿਆ, ਉਹ ਵਰਿੰਦਾਵਨ ਰਹਿਣ ਵਾਲਿਆ, ਉਹ ਵਰਿੰਦਾਵਨ ਰਹਿਣ ਵਾਲਿਆ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਵਰਿੰਦਾਵਨ ਰਹਿਣ ਵਾਲਿਆ। ਅਸੀਂ ਨਹੀਂ ਓ ਮਟਕੀਆਂ ਛਿੱਕਿਆਂ ਤੇ ਟੰਗਦੇ, ਅਸੀਂ ਨਹੀਂ ਓ ਮਟਕੀਆਂ ਛਿੱਕਿਆਂ ਤੇ ਟੰਗਦੇ।
ਖੁੱਲ੍ਹਾ ਖਾਣਾ ਪੀਣਾ ਭਲਾ ਸਾਰਿਆਂ ਦਾ ਮੰਗਦੇ, ਖੁੱਲ੍ਹਾ ਖਾਣਾ ਪੀਣਾ ਭਲਾ ਸਾਰਿਆਂ ਦਾ ਮੰਗਦੇ। ਸਾਡੇ ਦਿਲ ਵੱਡੇ ਵੱਡੇ ਸਾਡੇ ਜੇਰੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਛਿੱਲ ਛਿੱਲ ਗੰਦਲਾਂ ਤੇ ਸਾਗ ਬਣਾਵਾਂਗੇ, ਛਿੱਲ ਛਿੱਲ ਗੰਦਲਾਂ ਤੇ ਸਾਗ ਬਣਾਵਾਂਗੇ। ਮਿੱਠੀ ਮੱਕੀ ਲਿਆ ਕੇ ਟੂਡਾ ਮੱਕੀ ਦਾ ਬਣਾਵਾਂਗੇ, ਮਿੱਠੀ ਮੱਕੀ ਲਿਆ ਕੇ ਟੂਡਾ ਮੱਕੀ ਦਾ ਬਣਾਵਾਂਗੇ। ਉਹ ਖਾ ਕੇ ਭੁੱਲ ਜੇਗਾ ਮਥੁਰਾ ਦੇ ਪੇੜੇ ਉਹ ਵਰਿੰਦਾਵਨ ਰਹਿਣ ਵਾਲਿਆ। ਉਹ ਖਾ ਕੇ ਭੁੱਲ ਜੇਗਾ ਮਥੁਰਾ ਦੇ ਪੇੜੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ ਉਹ ਵਰਿੰਦਾਵਨ ਰਹਿਣ ਵਾਲਿਆ। ਘਰ ਘਰ ਮੰਦਰ ਤੇ ਘਰ ਘਰ ਪੂਜਾ ਏ, ਘਰ ਘਰ ਮੰਦਰ ਤੇ ਘਰ ਘਰ ਪੂਜਾ ਏ।
ਇੱਕੋ ਤੇਰਾ ਆਸਰਾ ਤੇ ਹੋਰ ਕੋਈ ਦੂਜਾ ਏ, ਇੱਕੋ ਤੇਰਾ ਆਸਰਾ ਨਾ ਹੋਰ ਕੋਈ ਦੂਜਾ ਏ। ਯਾਦ ਕਰਦੇ ਆਂ ਸ਼ਾਮ ਸਵੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਯਾਦ ਕਰਦੇ ਆਂ ਸ਼ਾਮ ਸਵੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਲਾ ਕੇ ਨਿਭਾਉਣਾ ਤਾਂ ਪੰਜਾਬੀ ਨੇ ਜਾਣਦੇ, ਲਾ ਕੇ ਨਿਭਾਉਣਾ ਤਾਂ ਪੰਜਾਬੀ ਨੇ ਜਾਣਦੇ। ਕੌਲ ਨਿਭਾਉਂਦੇ ਬੜੇ ਪੱਕੇ ਨੇ ਜ਼ਬਾਨ ਦੇ, ਕੌਲ ਨਿਭਾਉਂਦੇ ਬੜੇ ਪੱਕੇ ਨੇ ਜ਼ਬਾਨ ਦੇ। ਅਸੀਂ ਜਿੰਦ ਜਾਨ ਲਾਈ ਲੇਖੇ ਤੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਅਸੀਂ ਜਿੰਦ ਜਾਨ ਲਾਈ ਲੇਖੇ ਤੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਥੋੜ੍ਹਾ ਜਿਹਾ ਸਮਾਂ ਕੱਢ ਗੇੜਾ ਇੱਕੋ ਮਾਰ ਜਾ, ਥੋੜ੍ਹਾ ਜਿਹਾ ਸਮਾਂ ਕੱਢ ਗੇੜਾ ਇੱਕੋ ਮਾਰ ਜਾ। ਵਿਗੜੀ ਏ ਜਿਹੜੀ ਸਾਡੀ ਜ਼ਿੰਦਗੀ ਸਵਾਰ ਜਾ, ਵਿਗੜੀ ਏ ਜਿਹੜੀ ਸਾਡੀ ਜ਼ਿੰਦਗੀ ਸਵਾਰ ਜਾ। ਦੂਰ ਕਰ ਪਰੇਸ਼ਾਨੀਆਂ ਦੇ ਨੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਦੂਰ ਕਰ ਦੇ ਪਰੇਸ਼ਾਨੀਆਂ ਦੇ ਨੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਲਾ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ।
ਸਾਡੇ ਦਿਲ ਵੱਡੇ ਵੱਡੇ ਸਾਡੇ ਜੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਉਹ ਸਾਡੇ ਦਿਲ ਵੱਡੇ ਵੱਡੇ ਸਾਡੇ ਜੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਯਾਦ ਕਰਦੇ ਆਂ ਸ਼ਾਮ ਸਵੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਯਾਦ ਕਰਦੇ ਆਂ ਸ਼ਾਮ ਸਵੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਦੂਰ ਕਰ ਪਰੇਸ਼ਾਨੀਆਂ ਦੇ ਨੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਦੂਰ ਕਰ ਪਰੇਸ਼ਾਨੀਆਂ ਦੇ ਨੇਰੇ, ਉਹ ਵਰਿੰਦਾਵਨ ਰਹਿਣ ਵਾਲਿਆ। ਉਹ ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਰੱਖ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਸਾਨੂੰ ਰੱਖ ਚਰਨਾਂ ਦੇ ਨੇੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਗੇੜਾ ਮਾਰ ਜਾ ਪੰਜਾਬੀਆਂ ਦੇ ਵਿਹੜੇ, ਉਹ ਵਰਿੰਦਾਵਨ ਰਹਿਣ ਵਾਲਿਆ। ਉਹ ਵਰਿੰਦਾਵਨ ਰਹਿਣ ਵਾਲਿਆ, ਉਹ ਵਰਿੰਦਾਵਨ ਰਹਿਣ ਵਾਲਿਆ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਅਗਰ ਤੁਹਾਨੂੰ ਇਹ ਭਜਨ ਚੰਗਾ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਰਾਧੇ ਕ੍ਰਿਸ਼ਨਾ ਦਾ ਕਮੈਂਟ ਵੀ ਜ਼ਰੂਰ ਕਰਿਓ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਰਾਧੇ ਰਾਧੇ।